ਸਤਿ ਸ੍ਰੀ ਅਕਾਲ। ਅੱਜ ਆਪਾਂ ਨਵਲ ਰਵੀਕਾਂਤ ਦੇ ਵਿਚਾਰਾਂ ਤੇ ਗੱਲ ਕਰ ਰਹੇ ਹਾਂ। ਉਹ ਖੁਸ਼ੀ ਤੇ ਵੀ ਬਹੁਤ ਜ਼ੋਰ ਦਿੰਦੇ ਨੇ।
ਹੂੰ
ਉਹ ਕਹਿੰਦੇ ਨੇ ਖੁਸ਼ੀ ਇੱਕ ਹੁਨਰ ਹੈ। ਇਹ ਕਿਵੇਂ?
ਹਾਂ, ਜਿਵੇਂ ਆਪਾਂ ਐਕਸਰਸਾਈਜ਼ ਨਾਲ ਸਰੀਰ ਨੂੰ ਫਿਟ ਰੱਖ ਸਕਦੇ ਹਾਂ, ਉਵੇਂ ਹੀ ਕੁਝ ਮਾਨਸਿਕ ਅਭਿਆਸਾਂ ਨਾਲ ਖੁਸ਼ ਰਹਿਣਾ ਸਿੱਖ ਸਕਦੇ ਹਾਂ।
ਜਿਵੇਂ ਕਿ?
ਜਿਵੇਂ ਮੈਡੀਟੇਸ਼ਨ, ਮਾਈਂਡਫੁਲਨੈਸ ਯਾਨੀ ਵਰਤਮਾਨ ਪਲ ਵਿੱਚ ਰਹਿਣਾ, ਗ੍ਰੈਟੀਟਿਊਡ ਯਾਨੀ ਸ਼ੁਕਰਾਨਾ ਕਰਨਾ। ਉਹ ਕਹਿੰਦੇ ਨੇ ਖੁਸ਼ੀ ਬਾਹਰਲੇ ਹਾਲਾਤਾਂ ਤੇ ਘੱਟ, ਸਾਡੀ ਅੰਦਰੂਨੀ ਸਥਿਤੀ ਤੇ ਜ਼ਿਆਦਾ ਨਿਰਭਰ ਕਰਦੀ ਹੈ।
ਇਸੇ ਨਾਲ ਜੁੜੀ ਇੱਕ ਹੋਰ ਗੱਲ, ਉਹ ਕਹਿੰਦੇ ਨੇ ਕਿ ਇੱਛਾ ਦੁਖੀ ਹੋਣ ਦਾ ਇਕਰਾਰਨਾਮਾ ਹੈ। ਇਹ ਥੋੜਾ ਗਹਿਰਾ ਵਿਚਾਰ ਲੱਗਦਾ ਹੈ।
ਹਾਂ ਹਾਂ ਇਹਦਾ ਮਤਲਬ ਹੈ ਕਿ ਜਦੋਂ ਅਸੀਂ ਕੁਝ ਚਾਹੁੰਦੇ ਹਾਂ ਜੋ ਸਾਡੇ ਕੋਲ ਨਹੀਂ, ਤਾਂ ਅਸੀਂ ਆਪਣੇ ਆਪ ਨੂੰ ਉਦੋਂ ਤੱਕ ਦੁਖੀ ਰੱਖਣ ਦਾ ਫੈਸਲਾ ਕਰ ਲੈਂਦੇ ਹਾਂ ਜਦੋਂ ਤੱਕ ਉਹ ਮਿਲ ਨਾ ਜਾਵੇ।
ਹੂੰ
ਨਵਲ ਦਾ ਸੁਝਾਅ ਇੱਛਾਵਾਂ ਖਤਮ ਕਰਨਾ ਨਹੀਂ, ਸਗੋਂ ਉਹਨਾਂ ਨੂੰ ਸਮਝਦਾਰੀ ਨਾਲ ਚੁਣਨਾ ਤੇ ਘੱਟ ਕਰਨਾ ਹੈ, ਤਾਂ ਕਿ ਆਪਾਂ ਜ਼ਿਆਦਾਤਰ ਸ਼ਾਂਤ ਰਹਿ ਸਕੀਏ।
ਤੇ ਸ਼ਾਇਦ ਇਸੇ ਕਰਕੇ ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਬਹੁਤਾ ਗੰਭੀਰਤਾ ਨਾਲ ਨਾ ਲਓ।
ਬਿਲਕੁਲ। ਜ਼ਿੰਦਗੀ 'ਚ ਉਤਰਾਅ ਚੜ੍ਹਾਅ ਤਾਂ ਆਉਣਾ ਹੀ ਨੇ। ਜੇ ਹਰ ਚੀਜ਼ ਨੂੰ ਬਹੁਤ ਸੀਰੀਅਸ ਲਵਾਂਗੇ ਤਾਂ ਦੁਖੀ ਹੋਵਾਂਗੇ। ਇਸ ਨੂੰ ਇੱਕ ਖੇਡ ਵਾਂਗ, ਇੱਕ ਸਿੱਖਣ ਦੇ ਮੌਕੇ ਵਾਂਗ ਦੇਖੋ।
ਮੁਸ਼ਕਿਲਾਂ ਤੋਂ ਡਰਨ ਦੀ ਬਜਾਏ ਸਿੱਖੋ।
ਹਾਂਜੀ, ਆਪਣੀਆਂ ਗਲਤੀਆਂ ਤੇ ਹੱਸਣਾ ਸਿੱਖੋ ਤੇ ਅੱਗੇ ਵਧੋ।
ਤੇ ਅਖੀਰ ਵਿੱਚ।